ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਆ ਤੁਹਾਨੂੰ ਆਪਾਂ ਘੈਂਟ ਚੀਜ਼ ਵਿਖਾਉਣ ਲੱਗੇ ਆ, ਠੀਕ ਆ। ਜਿਹਦੇ ਬਾਈ ਕੋਠੀ ਕਾਠੀ 'ਚ ਥਾਂ ਥੋੜ੍ਹਾ ਨਾ, ਤਾਂ ਕੋਠੇ ਤੇ, ਤੇ ਉਹਦੇ ਲਈ ਤਾਂ ਬਹੁਤ ਘੈਂਟ ਚੀਜ਼ ਆ, ਬੜੀ ਘੈਂਟ ਚੀਜ਼ ਬਣਾਈ ਆ, ਸੋਹਣੀ ਬਹੁਤ ਲੱਗਦੀ ਆ। ਲੈ ਵੀ ਮਿੱਤਰੋ, ਦੇਖੋ ਪੌੜੀ ਘੈਂਟ ਲੱਗਦੀ ਆ ਬਣਾਈ ਆਪਣੇ, ਬਹੁਤ ਸੋਹਣੀ ਲੱਗਦੀ ਆ, ਰੰਗ ਰੁੰਗ ਕਰਕੇ ਐਨ ਪੂਰੀ ਘੈਂਟ ਲੱਗੂਗੀ ਨਾ। ਤੇ ਆਪਾਂ ਤਾਂਹ ਤੋਂ ਚੜ੍ਹ ਕੇ ਵੇਹਨੇ ਆ। ਇੱਧਰ ਵੇਖੋ, ਆ ਇੱਧਰ ਫਿੱਟ ਕਰਤੀ, ਇੱਧਰ ਗਿੱਟੀ ਮਾਰ ਕੇ ਇੱਧਰ ਨਟ ਕੱਸਤਾ। ਥੱਲੇ ਸਪੋਰਟਾਂ ਸਪੂਟਾਂ ਬਹੁਤ ਵਧੀਆ ਲਾਈਆਂ ਬਾਈ ਨੇ। ਆਪਾਂ ਤੁਹਾਨੂੰ ਦੱਸਾਂਗੇ ਕਿਹੜੇ ਮਿਸਤਰੀ ਨੇ ਬਣਾਈ ਆ ਇਹ। ਆਪਾਂ ਤਾਂਹ ਚੜ੍ਹਦੇ ਆ, ਤੁਹਾਨੂੰ ਨਾ ਇੱਕ ਚੀਜ਼ ਵਿਖਾਊਂਗਾ ਮੈਂ, ਬਹੁਤ ਘੈਂਟ ਬਾਈ ਨੇ ਬਣਾਈ ਆ। ਆਵੇ ਇੱਧਰ ਉੱਤੇ ਗਿੱਟੀਆਂ ਗਾਟੀਆਂ ਮਾਰ ਕੇ ਨਟ ਕੱਸਿਆ ਤੇ ਆ ਉੱਤੇ ਲਾਉਣੀ ਆ ਛਤਰੀ। ਤੇ ਹੁਣ ਆਪਾਂ ਥੱਲੇ ਵਿਖਾਉਣੇ ਆ ਤੁਹਾਨੂੰ, ਉਤਰਦੇ ਆ। ਆਹ ਵੇਖੋ, ਗਿੱਟੀਆਂ ਗੁੱਟੀਆਂ ਮਾਰ ਕੇ ਪੂਰੇ ਨਟ ਕੱਸੇ, ਸਪੋਰਟਾਂ ਪੂਰੀਆਂ ਲਾਈਆਂ ਤੇ ਇੱਥੇ ਲਾਉਣੀ ਆ ਛਤਰੀ ਉੱਚੀ ਕਰਕੇ ਥੋੜ੍ਹੀ ਜਿਹੀ। ਆਹ ਵੇਖੋ, ਇੱਧਰ ਵੀ ਨਟ ਕੱਸਿਆ ਤੇ ਆਹ ਵੇਖੋ, ਬਾਈ ਨੇ ਪੱਤੀ ਬੜੀ ਘੈਂਟ ਲਾਈ ਹੈ ਨਾ। ਆਹ ਜਿਵੇਂ ਮੁੜਦੀ ਆ ਪੌੜੀ, ਉਵੇਂ ਹੀ ਮੁੜਦੀ ਆ, ਟੇਢੀ ਸਿੱਧੀ। ਆ ਇੱਥੋਂ ਸਿੱਧੀ ਆ, ਉੱਥੋਂ ਵਿੰਗ ਪਾਇਆ ਉਵੇਂ। ਆਹ ਦੇਖੋ, ਇੱਥੋਂ ਵਿੰਗ ਪਾਇਆ ਨਾ, ਇਹ ਆਵੇ ਇੱਥੋਂ ਵਿੰਗ ਪਾਇਆ, ਉਵੇਂ ਉਵੇਂ ਮੁੜਦੀ ਆ ਤੇ ਗੋਲ ਗੋਲ ਪੌੜੀ ਬਣਾਈ ਆ। ਆਹ ਦੇਖੋ, ਜਦੋਂ ਰੰਗ ਹੋ ਗਿਆ ਨਾ, ਫਿਰ ਬੜੀ ਘੈਂਟ ਬਣੂਗੀ। ਆਹ ਵੇਖੋ ਕਿੱਡੀ ਸੋਹਣੀ ਬਣੀ ਲੱਗਦੀ ਆ। ਥੱਲੇ ਵੇਖੋ ਕਿਵੇਂ ਗੋਲ ਗੋਲ ਘੁੰਮਦੀ ਆ ਨਾ, ਸੋਹਣੀ ਲੱਗਦੀ ਆ ਨਾ। ਆਈਂ ਵੇਖੋ, ਆਈਂ ਨਾਲ ਨਾਲ ਪੱਤੀ ਵੀ ਆਈਂ ਮੁੜਦੀ ਆ, ਵਿੰਗੀ ਕਰਕੇ, ਟੇਢੀ ਕਰਕੇ। ਬਹੁਤ ਘੈਂਟ ਲਾਇਆ, ਪਰ ਟਾਈਮ ਲੱਗ ਗਿਆ ਬਾਈ ਨੂੰ। ਬਹੁਤ ਸੋਹਣੀ ਬਣਾਈ ਆ ਨਾ, ਤੇ ਐਂ ਪੂਰੀ ਮਜ਼ਬੂਤੀ ਨਾਲ ਬਣਾਈ ਆ, ਐਂ ਹਿਲਦੀ ਹੁਲਦੀ ਜਮਾਂ ਨਹੀਂ ਕਿਤੋਂ ਵੀ। ਆਹ ਦੇਖੋ ਕਿੱਡੀ ਸੋਹਣੀ ਲੱਗਦੀ ਉੱਤੋਂ, ਜਦੋਂ ਆਪਾਂ ਉਤਰਦੇ ਹਾਂ ਉਦੋਂ ਗੋਲ ਗੋਲ ਕਿੱਡਾ ਘੈਂਟ ਲੱਗਦਾ, ਬਹੁਤ ਘੈਂਟ ਲੱਗਦਾ ਆ। ਤੇ ਇਹ ਬਾਈ ਬਣਾਈ ਤੇ ਮਹਿੰਦਰ ਸਿੰਘ ਨੇ ਬਣਾਈ ਆ, ਆਪਣੇ ਮਿਸਤਰੀ ਮੋਰਾਂ ਵਾਲੀ ਵਾਲੇ ਨੇ। ਆਹ ਦੇਖੋ ਬਣਾਈ ਜਾਂਦਾ, ਆਹ ਦੇਖੋ ਫੁੱਲ ਲਾਈ ਜਾਂਦਾ ਤੇ ਬਹੁਤ ਘੈਂਟ ਬਣਾਈ ਆ। ਆਹ ਦੇਖੋ ਕਿੱਡੀ, ਜਦੋਂ ਰੰਗ ਰੁੰਗ ਹੋ ਗਿਆ ਨਾ, ਇਹ ਪੂਰੀ ਜਚੂਗੀ, ਪੂਰੀ ਘੈਂਟ ਲੱਗੂਗੀ। ਜਿਵੇਂ ਆਪਣੇ ਥਾਂ ਥੂੰ ਥੋੜ੍ਹਾ ਹੁੰਦਾ ਤੇ ਤਾਂ ਕਰਕੇ ਆਪਾਂ ਉੱਚੇ ਮਮਟੀ ਤੇ ਬਣਾਉਣੀ ਹੋਵੇ ਨਾ, ਐਂ ਬਣਾ ਲਏ, ਬਹੁਤ ਘੈਂਟ ਲੱਗਦੀ। ਉੱਤੇ ਛਤਰੀ ਛਤਰੀ ਲੱਗ ਗਈ ਨਾ, ਰੰਗ ਹੋ ਗਿਆ, ਪੂਰੀ ਬੰਬ ਹੀ ਲੱਗੂਗੀ, ਪੂਰੀ ਸਿਰਾ ਲੱਗੂਗੀ। ਬਹੁਤ ਸੋਹਣੀ ਪੌੜੀ ਬਣਾਈ ਆ ਧਰਮਿੰਦਰ ਨੇ। ਆਹ ਦੇਖੋ, ਇਹ ਇੰਨਾ ਵੀ, ਪਰ ਇੰਨਾ ਵੀ ਇਹ ਮਮਟੀ ਮੁਮਟੀ ਤੇ ਲੋਟ ਆ ਜਾਂਦੀ, ਕਿਉਂ ਆਪਾਂ ਕਦੇ ਕਦਾਈਂ ਚੜ੍ਹਨਾ ਹੁੰਦਾ ਨਾ, ਤੇ ਬਹੁਤ ਸੋਹਣੀ ਲੱਗਦੀ ਆ। ਆਹ ਵੇਖੋ ਫੁੱਲ ਫੁੱਲ ਕਿੱਡੇ ਸੈਂਟ ਲੱਗਦੇ। ਸਟੈਪ ਵੇਖੋ, ਸਟੈਪ ਬਹੁਤ ਵਧੀਆ ਬਣਾਏ, ਬਹੁਤ ਹੀ, ਨਾ ਕੋਈ ਔਖਿਆਈ ਵਾਲੀ ਗੱਲ ਆ ਕੋਈ, ਤੇ ਵਧੀਆ ਸੌਖਾ ਚੜ੍ਹਿਆ ਜਾਂਦਾ, ਸੌਖਾ ਉਤਰਿਆ ਜਾਂਦਾ, ਬਹੁਤ ਘੈਂਟ ਬਣਾਈ ਆ। ਆ ਰਿਹਾ ਧਰਮਿੰਦਰ ਸਿੰਘ, ਆਪਾਂ ਪੁੱਛਦੇ ਹਾਂ ਕਿੰਨੇ ਕੁ ਦੇ ਬਣੇ ਆ।
ਖਰਚਾ ਆ ਜਾਂਦਾ 16-17 ਹਜ਼ਾਰ ਰੁਪਈਆ।
16-17 ਹਜ਼ਾਰ ਰੁਪਈਆ ਖਰਚਾ ਆ ਜਾਂਦਾ ਛਤਰੀ ਲਾ ਕੇ।
ਹਾਂ, ਛਤਰੀ।
ਛਤਰੀ ਲਾ ਕੇ 16-17 ਹਜ਼ਾਰ ਰੁਪਈਆ ਖਰਚਾ ਆ ਜਾਂਦਾ ਤੇ ਟੌਰ ਐਂ ਪੂਰੀ ਬਣ ਜਾਂਦੀ ਆ। ਆਹ ਦੇਖੋ, ਬਹੁਤ ਸੋਹਣੀ ਲੱਗਦੀ ਆ ਬਈ, ਆਪਾਂ ਨੂੰ ਤਾਂ ਬਹੁਤ ਘੈਂਟ ਲੱਗੀ ਆ। ਉੱਤੇ ਛਤਰੀ ਲਾ ਦਿਆਂਗੇ। ਬਸ ਆਹ ਕੱਲੀ ਰਹਿ ਗਈ, ਉੱਤੇ ਪੱਤੀ ਲਾਉਣ ਵਾਲੀ ਰਹਿ ਗਈ। ਮਿੱਤਰੋ, ਥੱਲੇ ਖੜ੍ਹ ਕੇ ਵੇਖੋ ਕਿੱਡੀ ਘੈਂਟ ਲੱਗਦੀ ਸਿਰਾ। ਮੈਂ ਕਹਿੰਦਾ ਬਾਬਿਓ, ਜਦੋਂ ਉੱਤਰਦੇ ਨਾ ਪੂਰੀ ਫੀਲਿੰਗ ਆਉਂਦੀ ਆ, ਮੈਂ ਪੂਰੀ ਬੰਬ ਲੱਗਦੀ ਯਾਰ। ਮੈਂ ਕਹਿੰਦਾ ਨਜ਼ਾਰੇ ਲਿਆ ਤੇ ਐਂ ਗੋਲ ਗੋਲ ਘੁੰਮਦਾ, ਬੜੀ ਸਿਰਾ ਲੱਗਦੀ। ਜੇ ਵੀਡੀਓ ਵਧੀਆ ਲੱਗੀ ਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ ਭਰਾ ਬਣ ਕੇ। ਕਮੈਂਟ ਜ਼ਰੂਰ ਕਰਿਓ ਕਿਵੇਂ ਦੀ ਲੱਗੀ ਪੌੜੀ। ਮੈਂ ਕਹਿੰਦਾ ਬੜੀ ਘੈਂਟ ਆ ਯਾਰ, ਬਣੀ ਬਹੁਤ ਸੋਹਣੀ।